ਤਰ ਅਏ ਮੈਨੂੰ ਤਿੰਨੀਆਂ ਤੋਣੀਆਂ ਲੱਗਣ ਦੀਆਂ ਦੋ ਦੁੱਤਾਂ। ਮੈਂ ਲੋਹ ਦੀ ਦੋ ਦੁੱਤਾਂ ਤਰਿਆ ਕਰਨੀਆਂ ਵਾ ਹੁਣ। ਇੱਕ ਤੇ ਹੁੰਦੀਆਂ ਵੀ ਨਹੀਂ ਨਾ ਮੇਰੇ ਤੋਂ ਆਪ। ਨਹੀਂ ਤੇ ਏਦਾਂ ਕਰਦੀ ਆ, ਦਾਦੀ ਨੂੰ ਕਹਿੰਦੀ ਆ, ਦਾਦੂ ਸੋਹਣੀਆਂ ਲੱਗਣ ਦੀਆਂ ਨਾ।
ਹੈ ਨੀ ਹਾਂ ਕੀ ਕਰਨ ਡਈ ਆ? ਸਿਆਣੀ ਬਿਆਣੀ ਤੂੰ ਹੈਗੀ ਆ ਤੇ ਦੋ ਗੁੱਤਾਂ ਤੈਨੂੰ ਚੰਗੀਆਂ ਲੱਗਦੀਆਂ ਵਾ?
ਤੇ ਉਹ ਮੰਮੀ ਸੋਹਣੀਆਂ ਤੇ ਲੱਦੀਆਂ, ਤੁਹਾਨੂੰ ਤੀ ਲੱਦੇ।
ਹੱਦ ਹੋ ਗਈ ਤੇਰੇ ਵਾਲੀ। ਜੇ ਤੈਨੂੰ ਕੋਈ ਘਰ ਦਾ ਕਹਿੰਦਾ ਨਹੀਂ ਆ ਤੇ ਤੇਰੇ ਦਿਲ 'ਚ ਮੈਂ ਜੋ ਮਰਜ਼ੀ ਕਰੀ ਜਾਵਾਂ। ਆ ਖੋਲ ਗੁੱਤਾਂ ਆਪਣੀਆਂ।
ਮੈਂ ਨਹੀਂ ਤੋਲਣੀਆਂ, ਮੈਂ ਆਈ ਕਰਨੀਆਂ ਵਾ।
ਕਿਉਂ? ਮੈਂ ਤੇਰੇ ਵਾਲ ਮੁੰਨ ਛੱਡਨੇ ਆ ਜੇ ਤੂੰ ਮੇਰੀ ਮੰਨੀ ਨਾ ਤੇ ਇਹ ਨਾ ਕੀ ਦੱਸਿਆ ਨਹੀਂ।
ਤੇ ਉਹ ਮੇਰੇ ਵਾਲ ਮੁੱਦਨੇ ਆ, ਸੋਹਣੇ ਲੱਗਣ ਦੇ ਆ, ਮੁੰਨਦੇ ਨੇ ਇੱਤੇ ਮੇਰੇ ਵਾਲ।
ਨਹੀਂ ਤੂੰ ਬਣਨਾ ਨਹੀਂ ਸਿਆਣੀ, ਮੈਂ ਮਾਰ ਦੇਣਾ ਤੈਨੂੰ।
ਮੰਮੀ ਤੀ ਦਰਦ ਪੀੜ ਹੁੰਦੀ ਆ ਮੇਰੇ।
ਪੀੜ ਹੁੰਦੀ ਆ ਤੇਰੇ, ਗੱਲ ਹੁੰਦੀ ਨਹੀਂ ਕਿਤੇ, ਪਖੰਡ ਇੰਨੇ ਕਰਨੀ ਆ। ਆ ਗੁੱਤਾਂ ਖੋਲ ਦੇ, ਚੰਗੀ ਰਹੇਗੀ।
ਮੈਂ ਨਹੀਂ ਤੋਲਣੀਆਂ, ਮੈਂ ਇਹ ਕਰਨੀਆਂ ਵਾ, ਦੋ ਮੱਦੀ ਉਹਦੇ।
ਮੈਂ ਤੇਰੀਆਂ ਗੁੱਤਾਂ ਮੁੰਨ ਦੇਣੀਆਂ ਈ ਓ।
ਤੀ ਆ ਮੰਮੀ, ਦੱਸੋ ਮੈਨੂੰ।
ਆ ਦੇਖਦੀ ਆ, ਖੋਲ ਇਹਨੂੰ।
ਮੈਂ ਦਾਦੀ ਨੂੰ ਦੱਸ ਨਹੀਂ ਸਕਦੀ।
ਜਾ ਦੱਸ ਦਾਦੀ ਨੂੰ।
ਦਾਦੀ ਤੀ ਆ।
ਹੱਦ ਹੋ ਗਈ ਤੇਰੇ ਵਾਲੀ।
ਮੈਂ ਨਹੀਂ ਤੋਲਣੀ, ਮੈਂ ਏਦਾਂ ਹੀ ਤਰਤੇ ਰੱਖੂ, ਮੈਂ ਲੋਧ ਕਰਨੀ ਆ।
ਇਹਦੇ ਅਕਲ ਹੀ ਹੈ ਨੀ ਗੀ। ਇਹ ਮੇਰੇ ਵਾਸਤੇ ਸ਼ਦੈਣ ਰੱਖੀ ਸੀ। ਨਾ ਇਹ ਮਰੇ ਤੇ ਨਾ ਇਹ ਮੇਰੇ ਗਲੋਂ ਲੱਥੇ। ਹੱਦ ਹੋ ਗਈ ਇਹਦੇ ਵਾਲੀ।
ਹਾਏ ਕਿੰਨੀ ਪੀੜ ਹੁੰਦੀ, ਕਿੰਨੀ ਜ਼ੋਰ ਦੀ ਵਾਲ ਪੁੱਤੇ, ਮੈਂ ਦਾਦੀ ਨੂੰ ਦੱਸ ਨਹੀਂ ਸਕਦੀ। ਦਾਦੀ ਉੱਠ।
ਕੀ ਆਨੀ ਆ?
ਉੱਠ ਵੇਨਾ।
ਖਰੇ ਕੀ ਆਨੀ ਆ, ਰੌਲਾ ਪਾਈ ਜਾਂਦੀ ਆ। ਕੀ ਹੋਇਆ?
ਮੰਮੀ ਨੇ ਮੇਰੇ ਵਾਲ ਪੁੱਟੇ ਆ।
ਕੀ ਆਖਿਆ ਈ? ਮੈਨੂੰ ਕਹਿੰਦੀ ਤੇਰੀ ਗੱਲ ਦੀ ਸਮਝ ਲੱਗਦੀ ਆ।
ਮੇਰੇ ਵਾਲ ਪੁੱਟੇ ਇੱਥੋਂ ਪੱਤੇ ਮੰਮੀ ਨੇ।
ਤੇਰੇ ਵਾਲ ਪੁੱਟੇ ਆ?
ਮੰਮੀ ਨੇ ਮੇਰੇ ਇੱਥੋਂ ਵਾਲ ਪੁੱਟੇ ਆ।
ਹਾਂ ਹਾਏ, ਸਮਝ ਤਾਂ ਤੇਰੀ ਗੱਲ ਦੀ ਲੱਗਦੀ ਨਹੀਂ, ਤੇ ਉਹਨੇ ਕਿਉਂ ਪੁੱਟੇ ਨੇ?
ਮੈਨੂੰ ਕਹਿੰਦੀ ਦੋ ਦੁੱਤਾਂ ਨਹੀਂ ਕਰਨੀਆਂ।
ਕੀ? ਉੱਚੀ ਦੱਸ, ਮੈਨੂੰ ਨਹੀਂ ਪਤਾ ਲੱਗਦਾ।
ਕਹਿੰਦੀ ਦੋ ਦੁੱਤਾਂ ਨਹੀਂ ਕਰਨੀਆਂ।
ਦੱਸ ਗਾ ਕੀ ਅਜੇ ਨਿਆਣੀ ਨੇ ਕਰ ਹੀ ਲਈਆਂ ਨੇ ਤੇ ਇਹ ਬੜੇ ਪਵਾੜੇ ਪਾਉਂਦੀ ਐ।
ਕਿੰਨੀ ਦੋ ਦੀ ਤੋਂ ਵਾਲ ਵੀ ਪੁੱਟੇ ਮੇਰੇ।
ਦੱਸ ਨਹੀਂ ਆ ਤੇਰਾ ਪਿਓ ਆਉਂਦਾ ਤੇ।
ਤੁਸੀਂ ਦੋ ਦਾਤੇ, ਮੈਂ ਦੋ ਦੁੱਤਾਂ ਹੀ ਕਰੂੰਗੀ।
ਚੱਲ ਫਿਰ ਨਾ ਕਰਿਆ ਕਰ, ਲੜਾਈ ਪੈਂਦੀ ਐ ਤੇ।
ਨਹੀਂ ਦਾਦੀ, ਸੋਹਣੀਆਂ ਲੱਗਣ ਦੀਆਂ ਨੇ ਤੇ ਦੀ।
ਮੇਰੀ ਗੱਲ ਸੁਣ, ਜੇ ਲੜਾਈ ਪੈਂਦੀ ਐ ਤੇ ਨਾ ਕਰਿਆ ਕਰ।
ਕਿਉਂ ਨਾ ਤਰਿਆ ਕਰਾਂ? ਮੈਂ ਤਰਨੀਆਂ ਤਰਨੀਆਂ ਦੋ ਦੰਦੀ ਕਰ ਲੋ, ਕਰੂੰਗੀ ਮੈਂ।
ਤੇ ਮੰਨਦੀ ਤੇ ਤੂੰ ਹੀ ਨਹੀਂ, ਤੇ ਉਹਨੂੰ ਮੈਂ ਹੁਣ ਕੀ ਆਖਾਂ ਕੜੀ ਕੜੀ।
ਮੈਨੂੰ ਨਹੀਂ ਪਤਾ, ਮੈਂ ਤਰੂੰਗੀ।
ਨਾ ਧੀਏ, ਜੇ ਆਂਦੀਆਂ ਨੇ, ਆਂਦੀ ਆ ਗੁੱਸੇ ਹੁੰਦੀ ਆ ਤੇ ਨਾ ਕਰ, ਲੜਾਈ ਨਾ ਪਾਇਆ ਕਰੋ।
ਮੈਂ ਮੈਂ ਨਹੀਂ, ਮੈਂ ਤਰਨੀਆਂ ਤਰਨੀਆਂ ਵਾ, ਸੋਹਣੀਆਂ ਲੱਗਦੀਆਂ।
ਚੁੱਪ ਕਰ, ਨਾ ਰੋ ਨਾ। ਤੇਰਾ ਪਿਓ ਆਉਂਦਾ ਤੇ ਉਹਨੂੰ ਮੈਂ ਦੱਸਣੀ ਆ ਵੀ ਮੈਨੂੰ ਇਹਨਾਂ ਵਕਤ ਨੂੰ ਫੜਿਆ ਹੀ ਦੋਵਾਂ ਨੇ।
ਦੱਸਿਓ ਡੈਡੀ ਨੂੰ ਕਰਦੇ ਕੀ ਆ।
ਉਹ ਹਟਦੀ ਨਹੀਂ, ਤੂੰ ਵੀ ਆਂਦੀ ਆ ਮੈਂ ਕਰਨੀਆਂ ਹੀ ਕਰਨੀਆਂ ਨੇ। ਔਖੀ ਤੇ ਮੈਂ ਵਾਂ, ਦੋਵਾਂ ਦੀਆਂ ਮੈਨੂੰ ਸੁਣਨੀਆਂ ਪੈਂਦੀਆਂ ਨੇ। ਜੇ ਹੁਣ ਆਪਣੀ ਮਾਂ ਹੋਏ ਤੇ ਉਹ ਆਖੇ ਕੋਈ ਗੱਲ ਨਹੀਂ ਧੀਏ ਕਰ ਲੈ। ਹੁਣ ਹੋਈ ਮਤਈ, ਮਤਈ ਤੇ ਭਾਈ ਖਲੋਣ ਨਹੀਂ ਦਿੰਦੀਆਂ ਮਤਈਆਂ, ਪਰ ਮੈਂ ਹੁਣ ਕੀ ਕਰਾਂ, ਲੱਕੋਂ ਫਾਹੇ ਤੇ ਮੈਂ ਆਈ ਆ। ਜੇ ਮੈਂ ਮੁੰਡੇ ਨੂੰ ਦੱਸਾਂ ਤੇ ਉਹਦੇ ਦੁਆਲੇ ਹੁੰਦਾ ਵਾ। ਅੱਜ ਮੈਂ ਦੱਸ ਹੀ ਦੇਣਾ ਵਾ, ਮੈਂ ਆਖਣਾ ਇਹ ਕੁੜੀ ਨੂੰ ਨਹੀਂ ਉਹ ਛੱਡਦੀ।
ਚੱਲ ਏਦਾਂ ਕਰਦੀ ਆ, ਤੇਰੀ ਪੌਣੀ ਰੇਤ ਲੈਣੀ ਆ, ਇਹਨੇ ਤੇ ਬਹੁਤ ਹੀ ਰਹਿਣਾ ਮੰਮੀ ਨੇ ਪੈਂਦੀ ਜਿੱਦਾਂ ਉੱਡ ਉੱਡ ਕੇ।
ਦੇਹਾਂ ਨਹੀਂ ਡਈ, ਪਤਾ ਨਹੀਂ ਇਹ ਕਿੱਥੇ ਆ। ਹੋਰ ਨਹੀਂ ਤੈਨੂੰ ਕੋਈ ਨਾ ਕੋਈ ਫਾਹ ਵੱਡਾ ਇਹਦਾ ਕੰਮ ਡਾਵਾਂ ਨਾ ਇਹਨੇ ਮੇਰੇ ਗਲੋਂ ਲੱਥਣਾ ਤੇ ਨਾ ਸਿਆਪਾ ਮੁੱਕਣਾ। ਚੱਲ ਵੇਨੀ ਆ, ਜੇ ਤਾਂ ਹੋਈ ਬਾਹਰ ਤੇ ਬਾਹਰ ਦਵਾਂਗੀ ਲਸਣ, ਤੇ ਜੇ ਹੋਈ ਅੰਦਰ ਤੇ ਫਿਰ ਮੈਂ ਅੰਦਰ ਵੇਖ ਕੇ ਫੜਾਉਣੀ ਆ। ਸ਼ਦੈਣ ਕਿਸੇ ਥਾਂ ਦੀ। ਬਾਹਰ ਵੀ ਨਹੀਂ ਗੀ। ਇੱਕ ਵਾਰੀ ਡਰਾਇੰਗ ਰੂਮ 'ਚ ਵੇਖਨੀ ਆ, ਇਧਰੋਂ ਆਵਾਜ਼ ਆਉਂਦੀ ਜਾਪਦੀ ਫੋਨ ਦੀ। ਬੱਲੇ ਬੱਲੇ, ਜੇ ਤੈਨੂੰ ਕੋਈ ਕੰਮ ਕਹੀਏ ਨਾ ਉਹ ਨਹੀਂ ਤੈਨੂੰ ਆਉਂਦਾ, ਤੇ ਉਦਾਂ ਦਾ ਤੇਰਾ ਪਿਓ ਐਡਾ ਕਿ ਤੈਨੂੰ ਫੋਨ ਲੈਤਾ ਵਾ ਚਲਾਉਣ ਵਾਸਤੇ, ਆਵੇ ਭਾਈ ਤੈਨੂੰ ਇੱਲ ਦਾ ਕੋਕੋ ਵੀ ਨਾ।
ਕੀ ਗੱਲ ਹੈ? ਮੇਰਾ ਪੌਣਾ ਦੋ ਮਰਜ਼ੀ ਕਰਾਂ।
ਜੇ ਮੈਂ ਜੀ ਕਰਾਂ, ਫੋਨ ਹੀ ਚਲਾਉਣਾ ਆਉਂਦਾ, ਕੋਈ ਕੰਮ ਵੀ ਸਿੱਖ ਲੈ। ਮੁੜ ਕੇ ਬਗਾਨੇ ਘਰ ਜਾਣਾ ਵਾ, ਫੇਰ ਕਹਿਣਾ ਮਤਈ ਮਾਂ ਵਾ ਤੈਨੂੰ ਮੱਤ ਨਹੀਂ ਦਿੱਤੀ ਹੈਗੀ। ਆ ਲਸਣ ਛਿੱਲ।
ਮੈਂ ਨਹੀਂ ਤਿੱਲਣਾ, ਤੁਸੀਂ ਮੈਨੂੰ ਟੁੱਟਿਆ ਸੀ ਨਾ ਉੱਥੇ, ਮੇਰੇ ਵਾਲ ਵੀ ਪੁੱਟੇ ਸੀ, ਮੈਂ ਨਹੀਂ ਤਿੱਲਣਾ। ਮੈਂ ਮੇਰੇ ਹੱਥਾਂ ਤੋਂ ਸਮੈਲ ਹੋਣੀ, ਮੈਂ ਨਹੀਂ ਤਿੱਲਣਾ।
ਤੇ ਪੁੱਟਣੇ ਨਹੀਂ ਤੇਰੇ? ਸਮੈਲ ਆਉਣੀ ਹੈ ਤੇਰੇ, ਮੈਂ ਤੈਨੂੰ ਵੱਢ ਦੇਣਾ ਹੀ ਫਿਰ ਨਾ ਕਿ ਦੱਸਿਆ ਜਦੋਂ ਤੂੰ ਬਚ ਗਈ ਹੋਣੀ ਮੈਂ ਛੱਡਣਾ ਤੈਨੂੰ। ਚੁੱਪ ਕਰਕੇ ਲਸਣ ਛਿੱਲ ਦੇ।
ਮੈਨੂੰ ਤੱਤ ਵੱਧਣਾ ਤਿੱਲ ਦੇਣੀ ਆ।
ਉਹ ਤੇਰਾ ਮੈਂ ਚਾਰ ਪਾਉਣਾ ਵਾ।
ਮੈਂ ਡੈਡੀ ਨੂੰ ਦੱਸਣਾ ਵਾ।
ਦੱਸੀ ਤੂੰ ਡੈਡੀ ਨੂੰ ਕਿੱਦਾਂ ਦੱਸਣੀ?
ਮਿੱਟੀ ਦੱਸਦੀ।
ਤੇਰੀ ਮੈਂ ਜੀਭ ਨਾ ਵੱਢੀ ਤੇ ਗੱਲ ਕਰੀ।
ਕਰਦੇ ਕੀ ਆ?
ਤੇ ਜੇ ਕੀ ਆ?
ਮੁੰਡੇ ਨੂੰ ਤੇ ਦੁੱਧ ਨਹੀਂ ਦਿੰਦੇ ਤੁਸੀਂ, ਉਹਦੇ ਸਾਰੀ ਦਾ ਤਾਤਾ ਤਾਤਾ ਰਹਿੰਦਾ ਵਾ।
ਉਹ ਪੜਦਾ ਵਾ, ਨਾਲੇ ਉਹ ਮੇਰਾ ਪੁੱਤ ਵਾ, ਮੈਂ ਉਹਨੂੰ ਵੇਖੀ ਪੜ੍ਹਾ ਲਿਖਾ ਕੇ ਅਫਸਰ ਬਣਾਉਣਾ, ਤੇ ਤੂੰ ਮੇਰੇ ਹਿਸਾਬ ਨਾਲ ਇਦਾਂ ਦੀ ਤੇਰੀ ਮਾਂ ਹੋਣੀ ਆ, ਉਦਾਂ ਦੀ ਤੂੰ, ਨਾ ਉਹਨੂੰ ਮੱਤ ਹੋਣੀ ਆ, ਉਹਦੇ ਤੇ ਤੂੰ ਚੱਲ ਗਈ ਆ ਸ਼ੈਦਾਨ ਕਿਸੇ ਥਾਂ ਦੀ। ਮੈਂ ਤਾਂ ਨਹੀਂ ਜਿੱਥੇ ਉਹ ਗਈ ਉੱਥੇ ਤੂੰ ਚੱਲ ਜਾਂਦੀ ਤੇ ਤੇਰੇ ਮੈਂ ਸੌਖੀ ਆ ਘਰ 'ਚ ਰਹਿ ਲੈਂਦੀ।
ਕਰਦੀ ਕੀ ਆ ਦੰਦੀ ਵੀ।
ਹੱਦ ਹੋ ਗਈ ਤੇਰੇ ਵਾਲੀ ਗੰਦੀ ਜਿਹੀ। ਕਿਆ ਮੁੜ ਕੇ ਕਿੱਦਾਂ ਕਹਿੰਦੀ ਆ? ਤੇਰੀ ਮੈਂ ਜੀਭ ਵੱਢ ਕੇ ਨਾ ਸੁੱਟੀ ਤੇ ਗੱਲ ਕਰੀ।
ਮੈਂ ਦਾਦੀ ਨੂੰ ਦੱਸ ਕੇ ਆਉਣੀ ਆ।
ਦੱਸ ਦੇ ਦਾਦੀ ਨੂੰ, ਮੈਨੂੰ ਤੇਰੀ ਦਾਦੀ ਦਾ ਡਰ ਪਿਆ। ਮੇਰਾ ਤਾਂ ਵੱਸ ਚੱਲੇ ਨਾ ਤੇਰਾ ਝੱਟ ਚਲਾ ਕਰਕੇ ਤੈਨੂੰ ਬਾਹਰ ਕੱਢਾਂ, ਦਫਾ ਕਰਾਂ ਆਪਣੀ ਅੱਖਾਂ ਸਾਹਮਣੇ। ਨਾ ਮੈਨੂੰ ਤੂੰ ਚੰਗੀ ਲੱਗਦੀ ਆ ਤੇ ਨਾ ਮੇਰਾ ਜੀ ਕਰਦਾ ਤੇਰੀ ਕਿਤੇ ਸ਼ਕਲ ਵੀ ਨਾ ਵੇਖਾਂ, ਕਲਿਆਣੀ ਕਿਸੇ ਥਾਂ ਦੀ।
ਮੇਰੀ ਮਾਂ ਹੁੰਦੀ ਤੇ ਏਦਾਂ ਕਰਦੀ ਮੇਰੇ ਨਾਲ ਜਿੱਦਾਂ ਇਹ ਕਰਦੀ ਆ। ਆਪਣੇ ਮੁੰਡੇ ਨੂੰ ਦੁੱਧ ਨਹੀਂ ਦਿੰਦੀ।
ਮਾਤਾ ਬੈਠੀ ਆ? ਆਏ ਹਾਏ।
ਬੈਠੀ ਤੇ ਹੈ ਵਾਂ ਤੇ ਮਨਵੀਰ ਸਿੰਘ, ਮੈਂ ਬੜੀ ਦੁਖੀ ਹੋਈ ਆ।
ਹੂੰ ਕਿਉਂ?
ਜੇ ਉਹ ਨਿਆਣੀ ਕੁੜੀ ਹੈ, ਜੇ ਉਹ ਦੋ ਕੁ ਤਾਂ ਕਰ ਲੈਂਦੀ ਤੇ ਫੇਰ ਕੀ ਹੋਇਆ?
ਆਹ ਤੇ ਫਿਰ ਕੀ ਆ?
ਆਹੋ, ਤੇ ਉਹ ਆਂਦੀ ਆ ਮੈਨੂੰ ਮੰਮੀ ਬ- ਮੇਰੇ ਵਾਲ ਬੜੇ ਪੁੱਟੇ ਨੇ। ਤੇ ਹੁਣ ਮੇਰੀ ਤੇ ਪੋਤੀ ਲੱਗਦੀ ਹੋਈ, ਮੈਨੂੰ ਤੇ ਦੁੱਖ ਆਉਂਦਾ ਹੀ ਹੈ ਨਾ।
ਵਾਲ ਪੁੱਟਦੀ ਆ?
ਆਂਦੀ ਵਾਲ ਪੁੱਟੇ ਨੇ, ਕੁੜੀ ਆਂਦੀ ਆ ਉਹ ਮੇਰੇ ਵਾਲ ਪੁੱਟੇ ਨੇ।
ਫੇਰ ਮੈਂ
ਫੇਰ ਮੈਂ ਸੋਚਣ ਡਈ ਆ ਧੀਏ ਮੈਂ ਕੀ ਕਰਾਂ।
ਕੋਈ ਨਹੀਂ, ਮੈਂ ਪੁੱਛਦਾ ਨਾ ਇਹਨੂੰ ਵੀ ਤੂੰ ਵਾਲ ਕਿਉਂ ਪੁੱਟੇ ਆ? ਉਹ ਚੱਲ ਨਿਆਣੀ ਆ ਵਿਚਾਰੀ, ਸਾਰਾ ਕੰਮ ਕਰਦੀ ਆ।
ਨਿਆਣੀ ਆ ਨਿਆਣੀ ਆ, ਕੰਮ ਡਈ ਰਹਿੰਦੀ ਹੈ।
ਆਹ ਚੰਗੀ ਗੱਲ ਵਾ।
ਤੇ ਮੇਰੀ ਤੇ ਪੋਤੀ ਹੋਈ, ਮੈਨੂੰ ਦੁੱਖ ਆਉਂਦਾ ਜੇ ਮੈਂ ਉਹਨੂੰ ਆਖਾਂ ਤੇ ਉਹਦੀ ਐਡੀ ਜ਼ਬਾਨ ਵਾ।
ਕੋਈ ਨਹੀਂ, ਇਹਨੂੰ ਮੈਂ ਵੱਢ ਲੈਣਾ ਜ਼ਬਾਨ ਤੋਂ, ਫਿਕਰ ਨਾ ਕਰ। ਮੈਂ ਪੁੱਛਦਾ ਇਹਨੂੰ ਜਾ ਕੇ।
ਹਾਂ, ਇੱਥੇ ਹੀ ਲੋਕੀ ਆਪਣੀਆਂ ਮਾਵਾਂ ਲੱਭਦੇ ਨੇ ਨਾ।
ਅਸੀਂ ਤੇ ਇਹ ਸੋਚਿਆ ਸੀ ਵੀ ਚੱਲ ਹੁਣ ਇਹਦੀ ਮਾਂ ਗਈ ਆ ਮਰ ਤੇ ਸਾਡਾ ਮਾੜਾ ਚੰਗਾ ਰੋਟੀ ਪਾਣੀ ਪੱਕਦਾ ਰਹੂਗਾ, ਪਰ ਸਾਨੂੰ ਨਹੀਂ ਪਤਾ ਵੀ ਇਹਨੇ ਆਹ ਕੰਮ ਕਰਿਆ ਕਰਨਾ ਵਾ।
ਰੋਟੀ ਪਾਣੀ ਤੇ ਪੱਕਦਾ ਹੈ, ਪਰ ਉਹਨੂੰ ਨਹੀਂ ਨਾ ਖਲੋਣ ਦਿੰਦੀ। ਉਹ ਮੇਰੇ ਅੱਗੇ ਰੋਂਦੀ ਹੈ।
ਕੀ ਕੀ ਕਰੀਏ ਹੁਣ ਫਿਰ, ਫਸ ਗਏ ਆ ਚਾਰ ਚਫੇਰਿਓਂ।
ਹਾਂ, ਬੜੇ ਫਸੇ ਆ।
ਮੈਂ ਕਰਦਾ ਗੱਲ, ਕੋਈ ਨਹੀਂ, ਤੁਸੀਂ ਨਾ ਕੋਈ ਮਾੜੀ ਚੰਗੀ ਕਰਿਓ।
ਚੱਲ ਬਹੁਤੀ ਲੜਾਈ ਨਾ ਪਾਈ,
ਉਹ ਲੜਾਈ ਤੇ ਨਹੀਂ ਕਰਦਾ, ਪਰ ਉਹਨੂੰ ਇਹ ਤਾਂ ਕਹਾਂਗਾ ਵੀ ਨਾ ਇਹ ਕੰਮ ਕਰ।
ਹਿਸਾਬ ਨਾਲ ਕਰ ਲਈ ਗੱਲ।
ਚੱਲ ਮੈਨੂੰ ਇਹ ਦੱਸੋ ਕੁੜੀ ਕਿੱਥੇ ਆ ਹੁਣ?
ਆ ਰੋਂਦੀ ਰੋਂਦੀ ਆ ਉਹਨੂੰ ਨਿਕਲ ਗਈ ਆ ਬਾਹਰ ਨੂੰ, ਮੈਨੂੰ ਨਹੀਂ ਪਤਾ ਕਿੱਥੇ ਆ।
ਬਾਹਰੋਂ ਤਾਂ ਮੈਂ ਆਇਆ, ਉੱਥੇ ਤੇ ਕਿਤੇ ਦਿਖੀ ਨਹੀਂ। ਚੱਲ ਮੈਂ ਵੇਖਦਾ ਭਲਾ ਕਿੱਥੇ ਆ।
ਹੁਣ ਉਹਨੂੰ ਵੀ ਦੁੱਖ ਆਉਂਦਾ, ਮੈਂ ਦੱਸਿਆ ਤੇ ਹੁਣ ਉਹਦੇ ਨਾਲ ਲੜੇਗੀ, ਉਹ ਆਖੇਗਾ ਤੇ ਲੜੇਗੀ। ਤੇ ਮੈਂ ਤਾਂ ਆਖਦੀ ਹਾਂ, ਹੇ ਵਾਹਿਗੁਰੂ, ਕਿ ਬੱਚੇ ਦੀ ਮਾਂ ਨਹੀਂ ਮਰਨੀ ਚਾਹੀਦੀ। ਰੱਬਾ ਮਾਵਾਂ ਬੱਚਿਆਂ ਨੂੰ ਸਾਂਭਣ ਆਪਣਿਆਂ ਨੂੰ, ਬਗਾਨੀਆਂ ਨਹੀਂ ਸਾਂਭਦੀਆਂ।
ਅਮਨ ਕਿੱਥੇ ਆ? ਅਮਨ ਇੱਥੇ ਪੁੱਤ ਤੂੰ
ਹੋਰ ਕਿੱਥੇ ਜਾਣਾ ਡੈਡੀ ਮੈਂ?
ਕੀ ਕਰਨ ਡਈ ਬੈਠੀ?
ਦੁੱਧ ਨਹੀਂ ਆ, ਮੰਮੀ ਕੰਮ ਚਲਾਉਂਦੀ ਮੇਰੇ ਤੋਂ।
ਚੱਲ ਪੁੱਤ ਕੰਮ ਦੀ ਤੇ ਕੋਈ ਗੱਲ ਨਹੀਂ, ਕੰਮ ਤੇ ਕਰਨਾ ਹੀ ਆ। ਕਿਹਾ ਤੈਨੂੰ ਕੁਛ?
ਡੈਡੀ, ਮੰਮੀ ਨੇ ਮੇਰੇ ਵਾਲ ਪੁੱਟੇ ਕਿੰਨੀ ਦੂਰ ਦੀ।
ਅੱਛਾ ਚੱਲ ਮੇਰੀ ਧੀ ਰੋ ਨਾ, ਤੂੰ ਚੁੱਪ ਕਰ। ਹੈਂ, ਚੁੱਪ ਕਰ, ਮੈਂ ਪੁੱਛਦਾ ਉਹਨੂੰ।
ਮੈਨੂੰ ਦੁੱਤੇ ਹੀ ਹੋਈ ਜਾਂਦੇ ਆ।
ਕੋਈ ਗੱਲ ਨਹੀਂ। ਕੀ ਆਂਦੀ?
ਮੈਨੂੰ ਕਹਿੰਦੇ ਦੋ ਦੁੱਤਾਂ ਨਹੀਂ ਤਰਨੀਆਂ।
ਇਹਨੂੰ ਮੈਂ ਪੁੱਛਣਾ ਜਰਾ ਚੰਗੀ ਤਰ੍ਹਾਂ।
ਮੈਨੂੰ ਕਹਿੰਦੀ ਤੈਨੂੰ ਵੱਧ ਦੇਣਾ ਵਾ, ਨਾਲੇ ਤੇਰੀ ਦਾਦੀ ਨੂੰ ਤੇ ਤੈਨੂੰ ਧਰੋਂ ਹੀ ਤੱਦ ਦੇਣਾ ਵਾ। ਮੈਂ ਵੀ ਫਿਰ ਅੱਧੋ ਤੇ ਦੰਦੀ ਦੀ।
ਕੋਈ ਕੋਈ ਗੱਲ ਨਹੀਂ, ਇਹ ਤਾਂ ਨਹੀਂ ਨਾ ਘਰੋਂ ਕੱਢ ਦੇਣਾ ਵਾ, ਇਹਨੂੰ ਮੈਂ ਕੱਢਣਾ ਅੱਜ। ਮੈਂ ਕਰਦਾ ਇਹਦਾ ਇਲਾਜ। ਤੇਰੇ ਕੋਲ ਹੁੰਦਾ ਕੰਮ ਤੇ ਕਰ ਲਾ, ਨਹੀਂ ਹੁੰਦਾ ਤੇ ਕੋਈ ਗੱਲ ਨਹੀਂ।
ਮੈਨੂੰ ਕਹਿੰਦੀ ਤਰੇ ਦੀ ਨਹੀਂ ਤੇ ਵੱਧ ਦੂੰਦੀ।
ਕੋਈ ਗੱਲ ਨਹੀਂ, ਪੁੱਛਦਾ ਇਹਨੂੰ।
ਹੁੰਦਾ ਨਾ ਹੁਣ ਡੈਡੀ ਕਹਿਣ ਦੇ ਨੂੰ ਇੱਦੀ ਆ।
ਹਾਂ, ਤਾਂ ਉੱਠ ਜਰਾ, ਆ ਰੱਖ ਦੇ ਭਾਂਡੇ ਇੱਥੇ।
ਹਾਂ, ਤੁਸੀਂ ਦੱਸੋ ਤੁਸੀਂ ਕੀ ਕਹਿਣਾ?
ਮੈਨੂੰ ਇੱਕ ਗੱਲ ਦੱਸ, ਉਹ ਕੁੜੀ ਦੇ ਕੋ ਗੱਲ ਪੈਂਦੀ ਆ ਹੈ?
ਤੇ ਮੈਂ ਕੁੜੀ ਨੂੰ ਕੀ ਕਿਹਾ ਵਾ? ਤੁਹਾਡੇ ਕਿੰਨੇ ਕੰਨ ਭਰ ਛੱਡੇ ਆ?
ਜੇ ਉਹ ਨਿਆਣੀ ਨੇ ਕਰ ਹੀ ਲਈਆਂ ਦੋ ਗੁੱਤਾਂ ਤੇ ਕਿੱਡੀ ਕੁ ਵੱਡੀ ਗੱਲ ਹੋ ਗਈ? ਆਪਣੇ ਘਰ ਹੀ ਰਹਿੰਦੀ ਆ, ਉਹ ਕਿਹੜੀ ਕਿਤੇ ਜਾਂਦੀ ਆ?
ਉਹ ਕਮ ਸੇ ਕਮ ਮੈਂ ਵੀ ਉਹਦੀ ਮਾਂ ਲੱਗਦੀ ਆ। ਜੇ ਮੈਂ ਉਹਨੂੰ ਗੁੱਸੇ ਹੁੰਦੀ ਆ ਨਾ, ਤਾਂ ਤੁਸੀਂ ਐਵੇਂ ਨਾ ਨਿੱਕੀ ਨਿੱਕਾ ਗੱਲਾਂ ਤੋਂ ਮੈਨੂੰ ਟੋਕਦੇ ਰਿਹਾ ਕਰੋ, ਕੁੜੀ ਨੂੰ ਤਾਂ ਮੰਨਣੋਂ ਹਟ ਜਾਏਗੀ।
ਤੂੰ ਕਦੀ ਉਹਨੂੰ ਆਨੀ ਆ ਮੈਂ ਤੇਰੀ ਦਾਦੀ ਨੂੰ ਵੀ ਘਰੋਂ ਕੱਢ ਦੇਣਾ, ਤੈਨੂੰ ਵੀ ਕੱਢ ਦੇਣਾ ਵਾ, ਮੈਂ ਤੈਨੂੰ ਵੱਢ ਦੇਣਾ ਵਾ, ਤੈਨੂੰ ਮਾਰ ਦੇਣਾ ਵਾ। ਖਬਰਦਾਰ ਜੇ ਕੁੜੀ ਨਾਲ ਕੋਈ ਮਾੜੀ ਚੰਗੀ ਗੱਲ ਕੀਤੀ ਤੇ। ਤੇਰਾ ਮੁੰਡਾ ਵਾ ਨਿਗਾਹ ਜਾ, ਉਹਦੇ ਨਾਲ ਕਿੰਨਾ ਪਿਆਰ ਕਰਦੀ ਆ ਉਹ, ਭਰਾ ਆਪਣਾ ਆਪਣਾ ਸਮਝ ਵੀ ਮੇਰਾ ਸਕਾ ਹੀ ਭਰਾ ਵਾ।
ਵੇਖੋ, ਤੁਸੀਂ ਉਹ ਕੁੜੀ ਦਾ ਸਾਥ ਦੇ ਦੇ, ਸਾਰਾ ਦਿਨ ਮੈਂ ਮਰ ਚੱਲੀ ਆ, ਕਿਤੇ ਮੈਂ ਗੈਸ ਨਹੀਂ ਬਾਲਦੀ, ਚੁੱਲ੍ਹੇ ਅੱਗ ਬਾਲ ਬਾਲ ਕੇ ਤੇ ਮੈਂ ਘਰ ਦੀਆਂ ਬਾਈਟਾਂ ਕਰਨ ਡਈ ਆ, ਤੇ ਵੱਖੀ ਤੋਂ ਆਣ ਕੇ ਤੇ ਮੇਰੇ ਗਲ ਪੈਣ ਡੇ। ਨਿਆਣਿਆਂ ਨੂੰ ਜੇ ਨਾ ਟੋਕੀਏ ਤੇ ਨਿਆਣੇ ਤੇ ਕਿਤੇ ਨਾ ਕਿਤੇ ਨੁਕਸਾਨ ਕਰ ਦਿੰਦੇ ਨੇ।
ਟੋਕਣਾ ਹੋਰ ਗੱਲ ਹੁੰਦੀ ਆ, ਪਰ ਤੂੰ ਮਤਈਆਂ ਮਾਵਾਂ ਵਾਲਾ ਕੰਮ ਨਹੀਂ ਉਹਦੇ ਨਾਲ ਕਰਨਾ। ਮਤਈ ਹੈ ਤੇ ਮਤਈ ਵਾਲਾ ਕਰਕੇ ਦੱਸਿਆ ਹੀ।
ਉਹ ਮੈਂ ਮਤਈ ਵਾਲਾ ਜੇ ਕੀਤਾ ਨਹੀਂ ਆ, ਜੇ ਕੀਤਾ ਹੁੰਦਾ ਤਾਂ ਫਿਰ ਤੁਹਾਨੂੰ ਪਤਾ ਵੀ ਲੱਗ ਜਾਂਦਾ।
ਮੈਂ ਤੈਨੂੰ ਕਰਨ ਵੀ ਨਹੀਂ ਦੇਣਾ, ਇਹ ਮੈਂ ਤੈਨੂੰ ਦੱਸ ਦਿੰਦਾ ਹੀ ਉਹ।
ਆਹੋ,
ਮੇਰੀ ਕੁੜੀ ਨੂੰ ਨਾ ਮਾੜੀ ਚੰਗੀ ਗੱਲ ਕਰੀ ਕੋਈ।
ਕੁੜੀ ਨੂੰ ਨਾ ਗੱਲ ਕਰੀ ਤੇ ਮੈਨੂੰ ਕੀ ਲੋੜ ਆ ਸਾਰਾ ਦਿਨ ਚੁੱਲ੍ਹੇ ਤੇ ਸਿਰ ਡਾਹ ਕੇ ਬਹਿਣ ਦੀ?
ਹਾਂ, ਤੇ ਨਾ ਕਰ ਤੂੰ, ਜਿੱਥੇ ਜਾਣਾ ਚੱਲ ਜਾ, ਜਾ ਛੱਡ ਕੇ ਚੱਲ ਜਾ ਚੰਗਾ, ਜਿੱਥੋਂ ਆਈ ਉੱਥੇ ਚੱਲ ਜਾ ਫਿਰ।
ਤੂੰ ਆਈ ਉੱਥੇ ਹੀ ਚਲ ਜਾ।
ਹਾਂ,
ਮੇਰਾ ਇਰਾਦਾ ਮੈਂ ਕੁੜੀ ਨੂੰ ਪੁੱਛਾਂ ਜਾ ਕੇ।
ਤੂੰ ਪੁੱਛ ਤੇ ਸਹੀ ਭਲਾ ਜਾ ਕੇ ਕੁੜੀ ਨੂੰ, ਤੇਰੇ ਦਿਲ ਚ ਹੋਣਾ ਵਾ ਵੀ ਕੋਈ ਗੱਲ ਹੀ ਨਹੀਂ, ਮੈਂ ਆਪਣੀ ਮਾਂ ਨਾਲ ਹੀ ਕਰੂੰਗੀ ਜਿੱਦਾਂ ਮਰਜ਼ੀ।
ਉਹ ਜੇ ਇੱਥੇ ਏਦਾਂ ਕਰੇਗੀ, ਕਦੀ ਸਿਰ ਵਾਹੀ, ਕੱਲ ਨੂੰ ਬਗਾਨੇ ਘਰ ਘੱਲਣੀ, ਸਾਰੇ ਆਖਣਾ ਮਤਈ ਮਾਂ ਹੀ ਤਾਂ ਏਦਾਂ ਕਰਦੀ ਆ।
ਆਹੋ ਮਤਈ ਮਾਂ ਹੀ।
ਮੈਂ ਤਾਂ ਤਾਂ ਸਮਝਾਉਣੀ ਆ।
ਕਪੜਾ ਤੂੰ ਨੀ ਉਹਨੂੰ ਕੋਈ ਪਾਉਣ ਦਿੰਦੀ, ਕਿਤੇ ਨਹਾ ਲੈਂਦੀ ਤੇ ਤੂੰ ਲੜਦੀ ਆ ਉਹਦੇ ਨਾਲ। ਮੈਂ ਸਾਰਾ ਕੁਝ ਵੇਖਣਾ, ਮੈਂ ਚੁੱਪ ਕੀਤਾ ਰਹਿਣਾ ਵੀ ਚੱਲ ਹਟ ਜੂਗੀ ਹਟ ਜੂਗੀ।
ਹੱਦ ਹੋ ਗਈ ਤੁਹਾਡੇ ਵਾਲੀ। ਜੇ ਉਹਨੂੰ ਮੈਂ ਨਾ ਸਮਝਾਵਾਂ ਫਿਰ ਵੀ ਸਾਰਿਆਂ ਨੇ ਆਖਣਾ ਵੀ ਮਤਈ ਮਾਂ ਵਾ ਤਾਂ ਏਦਾਂ ਕਰਦੀ।
ਸਮਝਾਉਣਾ ਹੋਰ ਗੱਲ ਹੁੰਦੀ ਆ ਤੇ ਨਿਆਣੇ ਦੇ ਗਲ ਪੈਣਾ ਤੇ ਨਿਆਣੇ ਨੂੰ ਤੰਗ ਕਰਨਾ ਹੋਰ ਚੀਜ਼ ਹੁੰਦੀ ਆ।
ਚਲੋ ਬਾਬਾ, ਮੈਂ ਨਹੀਂ ਤੰਗ ਕਰਦੀ ਤੇ ਮੈਨੂੰ ਕੀ ਲੋੜ ਆ? ਮੈਨੂੰ ਵੀ ਸਿਲੰਡਰ ਭਰਾ ਕੇ ਦਿਓ, ਮੈਂ ਰਮਾਨ ਨਾਲ ਟੌਰ ਨਾਲ ਚਾਰ ਰੋਟੀਆਂ ਲੈ ਲਈ।
ਸਿਲੰਡਰ ਭਰਿਆ ਹੀ ਪਿਆ ਵਾ, ਤੂੰ ਜ਼ਿਆਦਾ ਪਖੰਡ ਕਰਕੇ ਨਾ ਦੱਸ ਮੈਨੂੰ।
ਭਰਿਆ ਭਰਿਆ ਵਾ, ਪਤਾ ਮੈਨੂੰ ਜਿੰਨਾ ਕੁ ਭਰਿਆ ਵਾ।
ਆਹੋ, ਗੱਲਾਂ ਲੱਗੀਆਂ ਕਰਨ।
ਮਰ ਚੱਲੀ ਮੈਂ ਘਰ ਚ ਸਰਫੇ ਕਰ ਕਰਕੇ ਸਰਫੇ ਕਰ ਕਰਕੇ
ਤੂੰ ਸਰਫੇ ਕਰਨੀ ਤਾਂ ਅਸੀਂ ਕਿਹੜੀਆਂ ਸ਼ਰਾਬਾਂ ਪੀਣ ਡਏ ਆ।
ਉਹ ਕੁੜੀ ਦੇ ਆਖੇ ਲੱਗ ਕੇ ਤੇ ਮੇਰੇ ਗਲ ਪੈਣ ਡੇ ਜੀ।
ਉਹ ਅੰਦਰ ਬੁਸਕਣ ਡਈ ਵਿਚਾਰੀ, ਨਾਲੇ ਉੱਥੇ ਲਸਣ ਛਿੱਲਣ ਡਾਇਆ ਤੂੰ ਉਹਨੂੰ।
ਕੰਦਾ ਹੀ ਹੋਇਆ, ਮੈਨੂੰ ਦਾਲਾਂ ਪਈਆਂ ਏਦਾਂ ਹੀ। ਮੈਂ ਅੱਡੇ ਤੋਂ ਦੱਸਿਆ ਤੈਨੂੰ ਡੈਡੀ ਨੂੰ ਮੇਰੇ ਵਾਲ ਪੁੱਟੇ ਸੀ ਨਾ, ਕੰਦਾ ਹੀ ਹੋਇਆ, ਮਜ਼ਾ ਹੀ ਆ ਗਿਆ ਮੈਨੂੰ।
ਤੇ ਫਿਰ ਕੀ ਹੋ ਗਿਆ, ਲਸਣ ਛਿੱਲਣਾ ਨਹੀਂ?
ਛਿੱਲਣਾ ਵਾ ਤੇ ਫਿਰ ਉਹਨੂੰ ਰੋਣ ਕਿਉਂ ਡਈ ਉਹ?
ਉਹ ਤਾਂ ਨਿਆਣੀ ਆ।
ਜੇ ਰੋਂਦੀ ਸੀ ਮੈਂ ਜੋ ਉਹਨੂੰ ਚੁੱਪ ਕਰਾ ਕੇ ਆਇਆ, ਇੱਕ ਨਾਲ ਲਾ ਕੇ ਤੂੰ ਕਰਾ ਕੇ ਆਉਂਦੀ ਉਹ।
ਤੁਹਾਨੂੰ ਪਤਾ ਮੈਂ ਨਹੀਂ ਉਹਨੂੰ ਚੁੱਪ ਕਰਾਇਆ, ਕਿੰਨਾ ਉਹਨੂੰ ਮੈਂ ਪਿਆਰ ਕਰਦੀ ਤੇ ਫਿਰ ਵੀ ਤੁਸੀਂ
ਆਹੋ, ਤੂੰ ਚੁੱਪ ਕਰਾਇਆ, ਤੂੰ ਰਵਾਉਣੀ ਆ ਉਹਨੂੰ। ਖਬਰਦਾਰ ਜੇ ਉਹਨੂੰ ਹੱਥ ਲਾਇਆ ਅੱਜ ਤੋਂ ਬਾਅਦ ਚ ਕੋਈ ਗੱਲ ਕੀਤੀ ਤੇ।
ਦਫਾ ਹੋਏ। ਸਾਰਾ ਦਿਨ ਮੈਂ ਇਹਨਾਂ ਦੇ ਕਦੀ ਸਿਰ ਵਾਹਾਂ, ਕਦੀ ਇਹਨਾਂ ਦੇ ਕੱਪੜੇ ਧੋਵਾਂ। ਐਵੇਂ ਆਂਦੇ ਵੀ ਆਪਣੇ ਨਿਆਣੇ ਆਪਣੇ ਹੁੰਦੇ, ਕਦੀ ਬਗਾਨੇ ਨਹੀਂ ਬਣੇ ਹੈਗੇ। ਦਫਾ ਹੋਏ ਕੁੜੀ। ਹਾਂ, ਮਰ ਜੇ ਕਿਤੇ ਮਾਈ, ਇਹਦਾ ਹੀ ਸਾਰਾ ਸਿਆਪਾ ਵਾ। ਨਿੱਕੀਆਂ ਨਿੱਕੀਆਂ ਗੱਲਾਂ ਮੁੰਡੇ ਦੇ ਕੰਨ 'ਚ ਪਾਉਂਦੀ ਆ। ਤੇ ਜੇ ਕੁੜੀ ਸ਼ਦੈਣ ਵਾ, ਜੇ ਤੈਨੂੰ ਸਗੋਂ ਕਹਿੰਦੀ ਤਾਂ ਉਹਨੂੰ ਕਹਿ ਪੁੱਤ ਤੇਰੀ ਮਾਂ ਵਾ, ਜੋ ਕਹਿੰਦੀ ਤੇਰੇ ਫਾਇਦੇ ਵਾਸਤੇ ਕਹਿੰਦੀ ਆ। ਨਾ, ਇਹਨਾਂ ਤਾਂ ਮਾਂ ਮੈਨੂੰ ਸਮਝਿਆ ਹੀ ਨਹੀਂਗਾ।
ਦੀਦੀ, ਵੀ ਦਾਤੂ ਨੂੰ ਬਾਹਰ ਨਾ ਤੁਸੀਂ ਦਾਇਓ, ਬਾਹਰ ਨਾ ਦਾਇਓ ਤੁਸੀਂ।
ਹਾਂ ਹੈਂ? ਅੱਛਾ।
ਡੈਡੀ ਮੰਮੀ ਨੂੰ ਨਾ ਤੰਦਾ ਹੀ ਦੁੱਥੇ ਹੋਇਆ, ਤੰਦਾ ਹੀ ਉੱਥੇ ਹੋਇਆ। ਉਹ ਲੋਨ ਦੀ ਬਾਹਰ ਬਹਿ ਤੇ ਤੁਸੀਂ ਨਹੀਂ ਬਾਹਰ ਦਾਣਾ।
ਚੱਲ ਧੀਏ, ਤੂੰ ਵੀ ਕੰਮ ਕਰਿਆ ਕਰ,
ਬੀਦੀ ਦਾਦੀ ਤੇ ਆ ਮੈਂ ਤਾਰੀ ਦਾਰੀ, ਹੋਰ ਮੈਂ ਤੀ ਤਰ੍ਹਾਂ ਦੱਤੋ।
ਕੰਮ ਸਾਰਾ ਹੀ ਕਰਿਆ ਕਰ ਤੇ ਕੋਈ ਨਹੀਂ, ਜੇ ਕੋਈ ਗੱਲ ਹੋਏ ਤੇ ਮੈਨੂੰ ਦੱਸਿਆ ਕਰ ਤੇ ਜਾਂ ਉਹਨੂੰ ਆਪਣੇ ਡੈਡੀ ਨੂੰ ਦੱਸਿਆ ਕਰ।
ਤੰਦਾ ਹੀ ਹੈ। ਮੈਂ ਨਾ ਮਾਂ ਡੈਡੀ ਨੂੰ ਦਿੱਤਿਆ, ਡੈਡੀ ਤੰਦਾ ਦੇ ਬੋਲਣ ਦਾ ਤੇ ਬਾਹਰ ਉਹਨੂੰ ਤੰਦਾ ਹੀ ਹੈ।
ਆ ਚੱਲ ਚੰਗਾ ਹੋਇਆ, ਉਹ ਵੀ ਬੜੀ ਤਾਂ ਚੜੀ ਸੀ, ਭੂਏ ਹੋਈ ਸੀ।
ਤੂੰ ਨਾ ਦਾਇਓ ਬਾਹਰ
ਆਹੋ, ਚੰਗਾ ਹੋਇਆ ਇੰਨੀ ਕੁ ਹੋ ਗਈ ਆ ਤੇ।
ਤੰਦਾ ਤਦੋਂ ਮੈਂ ਤੇ ਨਹੀਂ ਮੈਂ ਡੈਡੀ ਨੂੰ ਦਿੱਤਿਆ ਤੰਨਾ ਵਾ।
ਆਹੋ, ਤੇ ਤੂੰ ਆਹੋ, ਤੇ ਤੂੰ ਮੈਂ ਧੀ ਕੰਮ ਧੰਦਾ ਸਾਰਾ ਹੀ ਕਰਿਆ ਕਰ, ਨਾਲੇ ਨਾ ਤੇਰਾ ਵਿਆਹ ਕਰਨਾ ਵਾ ਤੇ ਕੰਮ ਕਰਦੀ ਹੋਏਂਗੀ ਤੇ ਅੱਗੇ ਜਾ ਕੇ ਵੀ ਕਰ, ਕਰ ਲੇਂਗੀ।
ਠੀਕ ਆ। ਥੱਤੀ ਮੇਰਾ ਤੇ ਆ ਤੰਨਾ।
ਆਹੋ ਆਹੋ ਕਰਨਾ ਏ, ਤੇਰਾ ਵਿਆਹ ਸੋਹਣਾ ਕਰਨਾ ਏ, ਵੇਖੀ ਤੇ ਸਹੀ ਤੂੰ।
ਠੀਕ ਆ, ਠੀਕ ਆ।
ਤੇ ਸਾਰੀ ਰੋਟੀ ਰਾਟੀ ਬਣਾਇਆ ਕਰ। ਉੱਥੇ ਜਿਹੜੀ ਹੁੰਦੀ ਹੈ ਨਾ ਸੱਸ, ਉਹ ਆਂਹਦੀ ਹੁੰਦੀ ਹੈ ਧੀਏ ਰੋਟੀ ਬਣਾ, ਤੇ ਜਾਂਚ ਹੋਏਗੀ ਤੇ ਬਣਾਏਗੀ ਨਾ।
ਤੁਸੀਂ ਤੇ ਮੇਰੇ ਨਾਲ ਦਾਣਾ ਹੈ ਉੱਤੇ, ਤੁਸੀਂ ਮੇਰੇ ਨਾਲ ਤੇ ਦਾਓ ਦੇ।
ਹਾਂ, ਮੈਂ ਕਰਨ ਜਾਣਾ?
ਨਹੀਂ, ਮੇਰੇ ਨਾਲ ਦਾਣਾ ਹੈ ਉੱਤੇ।
ਨਹੀਂ ਧੀਏ, ਦਾਦੀਆਂ ਥੋੜਾ ਨਾਲ ਜਾਂਦੀਆਂ ਨੇ,
ਤੇ ਮੈਂ ਨਹੀਂ ਤੱਲੀ ਦਾਣਾ।
ਕੁੜੀਆਂ ਕੱਲੀਆਂ ਹੀ ਜਾਂਦੀਆਂ ਨੇ ਸਹੁਰੇ।
ਨਹੀਂ ਨਹੀਂ ਨਹੀਂ, ਠੰਨਾ ਮੈਂ ਨਾਲ।
ਹਾਂ, ਔਂਤਰੀ ਭੋਲੀ ਆ, ਇਹ ਵੀ ਭੋਲੀ ਹੈ, ਇਹ ਕਿਹੜੀ ਹੈ ਗਈ ਹੈ। ਹਾਂ,
ਮੈਂ ਤਦੋਂ ਭੋਲੀ ਆ, ਮੈਂ ਤਾਂ ਕਵਾਂ।
ਫੇਰ ਦੁੱਖ ਆ ਜਾਂਦਾ ਗੱਲਾਂ ਸੁਣ ਕੇ ਇਹਦਾ।
ਮੈਂ ਤੱਲੀ ਫਿਰ।
ਪਤਾ ਲੱਗਾ ਨਾ ਵੀ ਹੁਣ ਮੈਨੂੰ ਗੁੱਸੇ ਹੋਣ ਡਈ ਐ ਤੇ ਹੁਣ ਬਾਹਰ ਦੌੜ ਗਈ ਐ। ਇਹਨਾਂ ਗੱਲਾਂ ਤੋਂ ਤੇ ਭੋਲੀ ਐ। ਤੂੰ ਬਗਾਨੇ ਘਰ ਜਾਣਾ ਮੈਂ, ਕੋਈ ਗੱਲ ਨਹੀਂ, ਤੂੰ ਵੀ ਕੰਮ ਧੰਦਾ ਸਿੱਖਿਆ ਕਰ ਤੇ ਫੇਰ ਹੀ ਅੱਗੇ ਜਾ ਕੇ ਪਕਾਏਗੀ ਤੇ ਖਵਾਲੇਗੀ ਕਿਸੇ ਨੂੰ, ਨਹੀਂ ਤੇ ਇੱਥੇ ਹੀ ਘੱਲਣਗੇ ਤੈਨੂੰ।
ਅੱਛਾ ਅੱਛਾ, ਬੱਸ ਖਰਾਬ ਹੋ ਗਈ ਆ। ਚਲੋ ਕੋਈ ਨਹੀਂ, ਫਿਰ ਉਹਨੇ ਡੈਡੀ ਨਾਲ ਆ ਜਾਂਦੇ ਆਣ ਕੇ। ਠੀਕ ਹੈ, ਠੀਕ।
ਆਇਓ।
ਗੱਲ ਸੁਣੋ, ਮੁੰਡੇ ਦੀ ਬੱਸ ਖਰਾਬ ਹੋ ਗਈ ਆ ਤੇ ਡਰਾਈਵਰ ਦਾ ਫੋਨ ਆਇਆ ਤੇ ਆਖਣ ਡਿਆ ਵੀ ਤੁਹਾਨੂੰ ਅੱਜ ਆਣ ਕੇ ਖੜਨਾ ਪੈਣਾ ਮੁੰਡੇ ਨੂੰ।
ਹੂੰ। ਅੱਛਾ। ਅੱਛਾ।
ਆਹੋ, ਤੇ ਜਾਓ ਪਹਿਲਾਂ ਲਿਆਓ, ਫਿਰ ਆਣ ਕੇ ਪੱਠਿਆਂ ਦਾ ਕੰਮ ਕਰਿਓ।
ਚੱਲ ਮੈਂ ਜਾਣਾ ਫਿਰ, ਮੈਂ ਲਿਆ ਕੇ ਆਉਣਾ ਉਹਨੂੰ। ਚੰਗੀ ਗੱਲ ਬਣੀ ਆ।